ਆਪਰੇ ਪਿੱਛੇ ਕਰਾ ਦਿਓ ਇਹਨਾਂ ਨਾਂ ਜੋੜ ਦਿਓ ਹਾਂ ਮਤਲਬ ਬੋਲ ਦੋ ਸੇਰ ਉਹ ਟੋਕ ਕਰ ਲਿਆ ਇੱਕ ਵਾਰ ਸਰ ਸਾਥ ਉਹ ਪਿੱਛੇ ਨਿਕਲ ਜਾਗਾ ਇੱਕ ਇਹਦੇ ਸਿਵਲ ਵਾਲਾ ਬਾਅਦ ਦੇ ਪਾਸੇ ਜਾ ਆ ਸਿਵਲ ਵਾਲਾ ਬਾਅਦ ਦੇ ਪਾਸੇ ਜਾ ਇਹਦਾ ਕਾਲਾ I think I o t i can t ਅੱਜ ਦੀ ਪ੍ਰੈਸ ਕਾਨਫਰੰਸ ਹੈ ਜੀ 5 ਤਰੀਕ ਨੂੰ ਇੱਕ ਮੈਂ ਨੇਮ ਡੂ ਟੂ ਸਿਕਿਉਰਿਟੀ ਰੀਜਨਸ ਨਹੀਂ ਡਿਸਕਲੋਸ ਕਰਾਂਗੀ ਬਟ ਹਿੰਡੇ ਦੇ ਇੱਕ ਬਿਜ਼ਨਸਮੈਨ ਨੂੰ ਫਰੋਦੀ ਦੀ ਕਾਲ ਆਈ ਸੀਗੀ ਉਹਨਾਂ ਦੇ ਫੋਨ ਤੇ ਫ্রম ਅਨ ਅਨਨੋਨ ਇੰਟਰਨੈਸ਼ਨਲ ਨੰਬਰ ਜਿਨ੍ਹਾਂ ਨੇ ਤਮਕੀਦ ਦਿੱਤੀਆਂ ਸੀਗੇ ਉਸ ਬੰਦੇ ਨੂੰ ਔਰ ਆਪਣੇ ਆਪ ਨੂੰ ਜਿਹੜਾ ਕਾਲਰ ਸੀ ਉਹਨੇ ਆਪਣਾ ਨਾਮ ਗੋਪੀ ਲਾਹੌਰੀਆ ਦੱਸ ਕੇ ਜਿਹੜਾ ਸਾਡਾ ਇਸ ਕੇਸ ਦਾ ਵਿਕਟਿਮ ਹੈ ਉਹਦੇ ਤੋਂ 50 ਲੱਖ ਦੀ ਫਰੋਦੀ ਡਿਮਾਂਡ ਕੀਤੀ ਸੀ ਸੋ ਉਹਦੇ ਬਿਹਾਫ ਤੇ ਅਸੀਂ ਐਫ ਆਈ ਆਰ ਨੰਬਰ 133 ਡੇਟਿਡ 6 9 2024 ਅੰਡਰ ਸੈਕਸ਼ਨ 308 2 308 4 ਔਰ 62 ਬੀ ਐਨ ਐਸ ਜਿਹੜੇ ਐਕਸਟਰਸ਼ਨ ਔਰ 511 ਆਪੀਸੀ ਦੇ ਇਕੁਇਲੈਂਟ ਹੈਗੇ ਉਹਦੇ ਤੇ ਪਰਚਾ ਦਰਜ ਕੀਤਾ ਸੀ ਪੁਲਿਸ ਸਟੇਸ਼ਨ ਤਲਵੰਡੀ ਸਾਬੋ ਕਿਉਂਕਿ ਜਿਹੜੀ ਕਾਲ ਸੀ ਉਸ ਏਰੀਆ ਚ ਆਈ ਸੀ ਸੋ ਆਫਟਰ ਦੈਟ ਸੀਇੰਗ ਦ ਸੈਂਸਿਟੀਵਿਟੀ ਆਫ ਦ ਕ੍ਰਾਈਮ SPD ਨੇ ਕੇਸ ਨੂੰ ਸੁਪਰਵਾਈਸ ਕੀਤਾ ਅਲੋਂਗ ਵਿਦ ਡੀਐਸਪੀਡੀ ਰਾਜੇਸ਼ ਸ਼ਰਮਾ ਔਰ ਇਨਚਾਰਜ CIA 2 ਦੀ ਟੀਮ ਇਸ ਕੇਸ 'ਤੇ ਲੱਗੀ ਰਹੀ ਔਰ ਡਿਊ ਟੂ ਹਿਊਮਨ ਇੰਟੈਲੀਜੈਂਸ ਔਰ ਟੈਕਨੀਕਲ ਇਨਵੈਸਟੀਗੇਸ਼ਨ ਸਾਨੂੰ ਅੱਜ ਸਕਸੈਸ ਮਿਲੀ ਜਦੋਂ ਇਸ ਕੇਸ 'ਚ ਅਸੀਂ 4 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਨਾਂ ਹੈਗੇ ਸਾਹਿਲ ਸ਼ਰਮਾ ਰੈਜ਼ੀਡੈਂਟ ਆਫ ਮੋਗਾ ਅਸ਼ੋਕ ਕੁਮਾਰ ਰੈਜ਼ੀਡੈਂਟ ਆਫ ਮੋਗਾ ਇਹਨਾਂ ਦੋਨਾਂ ਤੋਂ ਸਾਨੂੰ ਇੱਕ ਬਾਈਕ ਮਿਲੀ ਹੈ ਸਪਲੈਂਡਰ ਵਿਦ ਨੰਬਰ ਪਲੇਟ ਔਰ ਇੱਕ ਪਿਸਤੌਲ ਦੇਸੀ 32 ਬੋਰ ਬਰਾਮਦ ਹੋਈ ਹੈ ਅਲੋਂਗ ਵਿਦ ਟੂ ਲਾਈਵ ਰਾਉਂਡਸ ਔਰ ਇੱਕ ਮੋਬਾਈਲ ਬਰਾਮਦ ਹੋਇਆ ਔਰ ਜਿਹੜੇ ਬਾਕੀ ਦੋ ਦੋਸ਼ੀ ਹੈ ਉਹਨਾਂ ਦੇ ਨਾਮ ਹੈਗੇ ਮਨੀਸ਼ ਕੁਮਾਰ ਔਰ ਕੁਲਦੀਪ ਸਿੰਘ ਇਹ ਵੀ ਮੋਗੇ ਦੇ ਰਹਿਣ ਵਾਲੇ ਚਾਰੋਂ ਹੀ ਮੋਗੇ ਦੇ ਰਹਿਣ ਵਾਲੇ ਇਨ੍ਹਾਂ ਦੋਨਾਂ ਤੋਂ ਇੱਕ ਬਾਈਕ ਬਜਾਜ ਬੌਕਸਰ ਰੈੱਡ ਵਿਦਆਊਟ ਨੰਬਰ ਪਲੇਟ ਅਲੋਂਗ ਵਿਦ ਟੂ ਮੋਬਾਈਲਸ ਰਿਕਵਰ ਹੋਈ ਹੈ ਸੋ ਇਨ੍ਹਾਂ ਦੀ ਗ੍ਰਫਤਾਰੀ ਤੋਂ ਬਾਅਦ ਸਾਨੂੰ ਤਫਤੀਸ਼ 'ਚ ਪਤਾ ਲੱਗਿਆ ਕਿ ਜਿਹੜਾ ਇਸ ਕੇਸ ਦਾ ਮੁੱਖ ਦੋਸ਼ੀ ਹੈ ਦਵਿੰਦਰ ਪਾਲ ਸਿੰਘ ਉਰ ਗੋਪੀ ਲੋਹਰੀਆ ਇਹ ਵੀ ਮੋਗੇ ਦਾ ਰੈਂਡ ਵਾਲਾ ਹੈ ਇਹ ਜਿਹੜਾ ਹੈਗਾ ਗੋਪੀ ਲੋਹਰੀਆ ਇਹਨੇ ਬਠਿੰਡਾ ਚ ਇਹਨਾਂ ਸਾਰੇ ਜਿਹੜੇ ਚਾਰ ਦੋਸ਼ੀ ਅਸੀਂ ਗ੍ਰਫਤਾਰ ਕੀਤੇ ਇਹਨਾਂ ਦੇ ਇਸ ਗੋਪੀ ਲੋਹਰੀਆ ਦੇ ਕਹਿੰਦੇ ਹੀ ਇਹ ਜਿਹੜਾ ਫਿਰੋਤੀ ਦਾ ਇਹਨਾਂ ਨੇ ਪੈਸੇ ਹਾਸਲ ਕਰਨ ਲਈ ਸਾਡੇ ਸ਼ਹਿਰ ਵਿੱਚ ਸਾਡੇ ਜ਼ਿਲ੍ਹੇ ਚ ਆਏ ਸੀਗੇ ਔਰ ਜਿਹੜਾ ਗੋਪੀ ਲੋਹਰੀਆ ਇਹ ਪਿਛਲੇ 2 ਸਾਲਾਂ ਦੇ ਅਰਾਊਂਡ 2 ইয়ারਸ ਤੋਂ ਕੈਨੇਡਾ ਚ ਬੈਠਾ ਤੇ ਉੱਥੋਂ ਇਹ ਵਕ ਵਕ ਫੋਰਨ ਨੰਬਰਸ ਤੋਂ ਪੰਜਾਬ ਦੇ ਜਿਹੜੇ ਬਿਜ਼ਨਸ ਕਮਿਊਨਿਟੀ ਆ ਇਸ ਤਰ੍ਹਾਂ ਦੇ ਨਾਮਵਰ ਲੋਕਾਂ ਤੋਂ ਫਿਰੋਤੀ ਦੀ ਕਾਲਸ ਕਰਦਾ ਆ ਰਿਹਾ ਹੈ ਤੇ ਇੱਕ ਹੋਰ ਚੀਜ਼ ਜਿਹੜੀ ਸਾਡੀ ਹੁਣ ਤੱਕ ਦੀ ਤਫਤੀਸ਼ ਚ ਪਤਾ ਲੱਗੀ ਹੈ ਕਿ ਵਨ ਆਫ ਦਾ ਫੋਰ ਅਕਿਊ ਸਾਹਿਲ ਸ਼ਰਮਾ ਇਹਨੇ ਅਰਾਊਂਡ April ਜਾਂ May ਪਿਛਲੇ ਸਾਲ ਦੀ ਆਪਣੇ ਇੱਕ ਹੋਰ ਦੋਸਤ ਲਵਪ੍ਰੀਤ ਨਾ ਦੇ ਬੰਦਾ ਜੋ ਵੀ ਮੋਗਾ ਨੂੰ ਹੀ ਬਿਲੋਂਗ ਕਰਦਾ ਹੈ ਗੋਪੀ ਲਾਹੌਰਿਆ ਦੇ ਕੈਂਟ ਤੇ ਇਹ ਦੋਨੋਂ ਦੋਨਾਂ ਨੇ ਰਲ ਕੇ ਇੱਕ ਪਿੰਡ ਬਿਰਮੀ ਫੈਂਦਾ ਲੁਧਿਆਣੇ ਚ ਉੱਥੇ ਘਰ ਦੇ ਬਾਰੇ ਫਿਰੋਤੀਪਰੀ ਚਿੱਠੀ ਸੁਟਕੇ ਆਏ ਸੀਗੇ ਉਹ ਜਿਹੜੀ ਸਾਡੀ ਹੁਣ ਤੱਕ ਦੀ ਪ੍ਰੀਲੀਮినਰੀ ਇਨਵੈਸਟੀਗੇਸ਼ਨ ਚ ਪਤਾ ਲੱਗੇ ਤੇ ਹੁਣ ਅਸੀਂ ਇਹਨਾਂ ਨੂੰ ਅਦਾਲਤ ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਤੇ ਹੋਰ ਜੇ ਕੋਈ ਸਾਨੂੰ ਇਹਦੇ ਚ ਕੋਈ ਹੋਰ ਵੀ ਪੁਰਾਣੇ ਕੇਸਸ ਟਰੇਸ ਹੁੰਦੇ ਉਹਦੀ ਸਾਨੂੰ ਉਮੀਦ ਔਰ ਇਹਨਾਂ ਸਾਰੇ ਜਿਹੜੇ ਦੋਸ਼ੀ ਹੈਗੇ ਚਾਰ ਇਹਨਾਂ ਦੀ ਏਜ ਬ੍ਰੈਕਟ ਜੀ 23 ਸਾਲ ਤੋਂ ਲੈ ਕੇ 31 ਤੱਕ ਦਾ ਹੈਗਾ ਸਾਹਿਲ 23 ਸਾਲ ਦਾ ਅਸ਼ੋਕ 24 ਮਨੀਸ਼ 26 ਔਰ ਕੁਲਦੀਪ ਸਿੰਘ 31 ਤੇ ਜਿਹੜੇ ਸਾਹਿਲ ਔਰ ਅਸ਼ੋਕ ਹੈ ਇਹਨਾਂ ਦੋਨਾਂ ਤੇ ਪਹਿਲਾਂ ਵੀ ਪਰਚੇ ਦਰਜ ਹੈ ਜਿਹੜਾ ਸਾਹਿਲ ਹੈ ਇਹਦੇ ਤੇ 9 April 24 ਚ ਅਸਲਾ ਹੈਕ ਦਾ ਪਰਚਾ ਮੋਗੇ ਚ ਦਰਜ ਹੈ ਔਰ ਅਸ਼ੋਕ ਕੁਮਾਰ ਉਹਦੇ ਤੇ 2024 ਚ ਹੀ ਇੱਕ ਚੋਰੀ ਦਾ ਮੁਕਦਮਾ ਸਿਟੀ ਮੋਗਾ ਥਾਣੇ ਚ ਦਰਜ ਹੈ ਤੇ ਜਿਹੜਾ ਇਹਦਾ ਮੁੱਖ ਦੋਸ਼ੀ ਹੈਗਾ ਜਿਹੜਾ ਬਾਹਰ ਬੈਠਾ ਹੈ ਗੋਪੀ ਲਾਹੌਰੀਆ ਇਹਦੇ ਤੇ ਹੁਣ ਤੱਕ 8 ਮੁਕਦਮੇ ਪਹਿਲਾਂ ਦਰਜ ਹੈ ਜਿਨ੍ਹਾਂ ਚੋਂ 6 ਮੁਕਦਮੇ ਮੋਗਾ ਚ ਦਾ ਦਰਜ ਹੋਏ ਹੈ ਇੱਕ ਜਗਰਾਉਂ ਚ ਤੇ ਇੱਕ ਬਠਿੰਡਾ ਚ ਔਰ ਇਹਨਾਂ 8 ਪਰਚਿਆਂ ਚ 6 ਮੁਕਦਮੇ ਅਸਲਾ ਐਕਟ ਔਰ ਇੱਕ ਪਰਚਾ ਜੋ ਐਨਡੀਪੀਐਸ ਵੀ ਹੈ ਔਰ ਦੋ ਪਰਚੇ ਐਕਸਟਰੈਸ਼ਨ ਦੇ ਆਲਰੇਡੀ ਅਜੇ ਤੇ ਲੌਂਚਡ ਹੈ ਫਰੋਤੀ ਕਿੰਨੀ ਮੰਗੀ ਗਈ ਸੀ ਜਿਹੜੇ ਆ ਵੈਪਨ ਦੀ ਚੀਜ਼ ਇਹਨਾਂ ਤੋਂ ਬਰਾਮਦ ਹੋਏ ਨੇ ਕਿੰਨਾ ਕਿਲੋਗ੍ਰਾਮ ਫਰੋਤੀ ਜੀ ਜੋ ਸਾਨੂੰ ਮੁਦਈ ਨੇ ਦੱਸਿਆ 50 ਲੱਖ ਦੀ ਫਰੋਤੀ ਦੀ ਡਿਮਾਂਡ ਸੀਗੀ ਤੇ ਜਿਹੜਾ ਤੁਸੀਂ ਵੈਪਨ ਕਹਿ ਰਹੇ ਹੋ ਉਹ ਸਾਨੂੰ ਸਾਹਿਲ ਔਰ ਅਸ਼ੋਕ ਤੋਂ ਬਰਾਮਦ ਹੋਇਆ ਅਤੇ ਜਿਹੜੇ ਤੁਸੀਂ ਤੇਰੇ ਲਾਹੌਰੀਆ ਦਾ ਹੈਗਾ ਜੀ ਉਹ ਗੈਂਗਸਟਰ ਕਹਿਤਾ ਹੈਗਾ ਜੀ ਦੇਖੋ ਜੀ ਮੈਂ ਗਲੋਰੀਫਾਈ ਨਹੀਂ ਕਰਨਾ ਚਾਹਾਂਗੀ ਪਰ ਉਹਦੇ ਤੇ ਕਿਉਂਕਿ ਅਟ ਪਰਚੇ ਦਰਜ ਹੈ ਔਰ ਇਸ ਤਰ੍ਹਾਂ ਦੇ ਹੀਨियस क्राइम ਲੋਕਾਂ ਨੂੰ ਇੰਟੀਮੀਡੇਟ ਕਰਕੇ ਉਹਨਾਂ ਤੋਂ ਫਰौती ਮੰਗਦਾ ਸੋ ਹੀ ਇਜ਼ ਡੈਫੀਨਿਟਲੀ ਵਾਣਾ ਬੀ ਗੈਂਗਸਟਰ ਓਕੇ ਮੋਗਾ ਦੀ ਤੇਥੇ ਦੂਰੀ ਬਹੁਤ ਹੈ ਜੀ ਇਸ ਤੇ ਵਪਾਰੀ ਨਹੀਂ ਆਉਂਦੇ ਦੇਖੋ ਜੀ ਹੁਣ ਜਿਹੜਾ ਵਪਾਰੀ ਉਹ ਤੋਂ ਬਠਿੰਡੇ ਦਾ ਤਾਂ ਹੀ ਉਹਨੇ ਸਾਨੂੰ ਅਪਰੋਚ ਕੀਤਾ ਬਟ ਮੋਗਾ ਕੋਈ ਆਈ ਥਿੰਕ ਇਟ ਜੁਆਇਨਿੰਗ ਇ ਡਿਸਟ੍ਰਿਕਟ ਹੈ ਇੰਨਾ ਸਾਡੇ ਤੋਂ ਦੂਰ ਨਹੀਂ ਹੈ ਬਟ ਯੈਸ ਇਹਦੇ ਜਦੋਂ ਅਸੀਂ ਰਿਮਾਂਡ ਲੈ ਕੇ ਹੋਰ ਵੀ ਖੁਲਾਸੇ ਪਤਾ ਲੱਗਣਗੇ ਕਿ ਵਾਈ ਡਿਡ ਦੇ ਟਾਰਗੇਟ ਹਮ ਯਾਰ ਕੋਪੀ ਲੈ ਹੋਰ ਗਿਆ ਬਾਹਰ ਆਏਗਾ ਉਸ ਤੋਂ ਵੀ ਅਸੀਂ ਜੀ ਹਲੇ ਚੈੱਕ ਕਰਦੇ ਆ ਵੀ ਪਹਿਲਾਂ ਵੀ ਕੇਸਸ ਚ ਕੀ ਹੋਇਆ ਆਦਰਵਾਇਜ਼ ਅਸੀਂ ਪੂਰਾ ਬਿਕਾਜ਼ ਹੀ ਇਜ਼ ਦਾ ਮੇਨ ਕਿੰਗਪਿਨ ਆਫ ਦਿਸ ਕੇਸ ਸੋ ਡੈਫੀਨਿਟਲੀ ਅਸੀਂ ਜੋ ਵੀ ਪ੍ਰੋਸੀਜਰ ਅਡਾਪਟ ਹੁੰਦਾ ਐਸ ਪਰ ਲਾਅ ਉਹ ਕਰਾਂਗੇ ਤਾਂ ਤੋਂ ਕੋਲਾਈ ਸੀ ਗੋਪੀਲ ਹੋਰਿਆ ਸੀ ਜੀ ਕਿ ਇਹਨਾਂ ਨੇ ਆਪ ਕੀਤੀ ਜੋ ਇਹਨਾਂ ਦੇ ਗੁਰਗੇ ਜਿਹੜੇ ਜੀ ਸਾਨੂੰ ਕੰਪਲੇਂਟ ਆਈਏ ਉਹ ਨੰਬਰ ਫੋਰਨ ਬੇਸ ਹੈਗਾ ਤੇ ਉਹਨੇ ਅਲੈਜ ਕੀਤਾ ਕਿ ਮੈਂ ਗੋਪੀਲ ਲੋਹਰੀਆ ਬੋਲ ਰਿਹਾ ਤੇ ਉਹਦੇ ਬਿਹਫ ਤੇ ਅਸੀਂ ਪਰਚਾ ਦਰਜ ਕੀਤਾ ਸੀ ਤੇ ਇਹ ਜਿਹੜੇ ਮੁੰਡੇ ਆ ਉਹਨੇ ਹੀ ਐਸ ਪਰ ਜੋ ਹੁਣ ਤੱਕ ਦੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਹੈ ਉਹਨੇ ਹੀ ਇਹਨਾਂ ਨੂੰ ਭੇਜਿਆ ਸੀ ਦੇਖੋ ਜੀ ਮੈਂ ਜ਼ਿਆਦਾ ਇਹਦੀ ਰਿਵੀਲ ਨਹੀਂ ਕਰਾਂਗੀ ਬਟ ਯੈਸ ਇਟ ਇਜ਼ ਨਾਟ ਅ ਰੈਗੂਲਰ ਕਾਲ ਤੇ ਹੁਣ ਗੋਪੀ ਹੋ ਰਿਹਾ ਹੈ ਕਿੱਥੇ ਬੈਠਾ ਹੈ ਕੈਨੇਡਾ ਹੈ ਜਾਂ ਕਿੱਥੇ ਹੁਣ ਤੱਕ ਤਾਂ ਜੀ ਜੋ ਇਹਨਾਂ ਤੋਂ ਵੀ ਪਤਾ ਲੱਗ ਰਿਹਾ ਹੈ ਕਿ ਉਹ ਕੈਨੇਡਾ ਬੈਠੇ ਹੈ ਬਟ ਆਈ ਕੈਨ ਕਨਫਰਮ ਇਟ ਬਿਕੋਜ਼ ਇੰਟਰਨੈਸ਼ਨਲੀ ਇਹ ਕਈ ਤਰ੍ਹਾਂ ਦੀ ਐਪਸ ਯੂਜ਼ ਕਰਕੇ ਵੀ ਆਪਣੀ ਲੋਕੇਸ਼ਨ ਮਤਲਬ ਹੁਡਵਿੰਗ ਕਰਦੇ ਹੈ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਹੈ ਜੀ ਪ੍ਰੋਪਰਟੀ ਲੈਣ ਆਏ ਤੁਹਾਡੇ ਗ੍ਰਿਫਟ ਚ ਆ ਗਏ ਜਾਂ ਕੋਈ ਹੋਰ ਟੈਕਨੀਕਲ ਸਿਸਟਮ ਨਾਲ ਇਹਨਾਂ ਨੂੰ ਫੜਾਇਆ ਜੀ ਮੇਰਾ ਆਈ ਥਿੰਕ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਬਟ ਯੈਸ ਫਰੋਤੀ ਲੈਣ ਹੀ ਆਏ ਸੀ ਬਾਕੀ ਮੈਂ ਜ਼ਿਆਦਾ ਇਹ ਡੀਟੇਲ ਹਲੇ ਇਸ ਸਟੇਜ ਤੇ ਨਹੀਂ ਰਿਵੀਲ ਕਰਨਾ ਚਾਹੁੰਦੀ ਜੀ ਉਹ ਨਦੀ ਉਹਨਾਂ ਨੇ ਆਪਣੀ ਅਨੋਨਿਮਿਟੀ ਸਾਨੂੰ ਰਿਕੁਐਸਟ ਕੀਤੀ ਸੀਗੀ ਇਸ ਕਰਕੇ ਵਪਾਰੀ ਬਟ ਹੀ ਇਜ਼ ਅ ਬਿਜ਼ਨਸਮੈਨ ਤੇ ਮੈਂ ਹੋਰ ਨਹੀਂ ਰਿਵੀਲ ਕਰ ਸਕਦੀ ਔਨ ਹਿਸ ਰਿਕੁਐਸਟ ਇੱਕੋ ਵਾਰੀ ਟੈਂਟਡ 25 ਤੋਂ ਕੋਈ ਡਾਕਟਰ ਨੂੰ ਸੁਪਤੀ ਮੰਗੀ ਸੀ ਮੈਂ ਜੀ ਕਮੈਂਟਲੀ ਕਰਾਂਗੀ ਬਟ ਹੀ ਇਜ਼ ਅ ਬਿਜ਼ਨਸਮੈਨ ਕੋਈ ਇੱਕੋ ਵਾਰ ਹੀ ਆਈ ਸੀ ਮੈਮ ਕੋ ਬਾਰ-ਬਾਰ ਆਈ ਨਹੀਂ ਜੀ ਇੱਕ ਤੋਂ ਜ਼ਿਆਦਾ ਵਾਰ ਆਈ ਮੈਡਮ ਉਹਨਾਂ ਕੋਲ ਫਲਵੰਡੀ ਗਏ ਹੋਏ ਸੀ ਉਹਨੂੰ ਆਈ ਕੋਈ ਜੀ ਉਹ ਤਲਵੰਡੀ bizness ਕਰਦੇ ਮੈਂ ਨਾ ਹੀ ਰਿਵੀਲ ਕਰਾਂਗੇ ਸਾਡੇ ਸੋਕੇ ਜਮਾਨਤ ਤੇ ਸੀ ਵੀ ਕੀ ਸੀ ਕਿ ਉਹ ਘੋੜੇ ਸੀ ਲੋਕੀ ਦਸੋ ਇਹ ਜੀ ਮੈਂ ਹਲੇ ਦੱਸ ਨਹੀਂ ਸਕਦੀ ਬਟ ਉਹਦੇ ਤੇ ਪਰਚਾ ਜ਼ਰੂਰ ਦਰਜ ਪਿਛਲੇ ਸਮੇਂ ਦੀ ਗੱਲ ਕਰੀ ਜੀ ਤਲਵੰਡੀ ਹੱਬ ਬਣਾ ਹੈ ਕ੍ਰਾਈਮ ਨੂੰ ਲੈ ਕੇ ਜਿਸ ਤਰ੍ਹਾਂ ਤੁਸੀਂ ਹੁਣੇ ਕਾਲ ਸੀ ਗੱਲ ਕਰ ਰਹੇ ਹੋ ਜਾਂ ਕ੍ਰਾਈਮ ਦੀ ਗੱਲ ਕਰੀਏ ਕੋਈ ਉੱਥੋਂ ਬੰਦਾ ਜੁੜਿਆ ਹੈ ਇਹਨਾਂ ਨਾਲ ਜਾਂ ਕੋਈ ਗੱਲ ਸਾਹਮਣੇ ਆਈ ਹੈ ਹੁਣ ਤੱਕ ਦੀ ਤਫਤੀਸ਼ ਚ ਤਾ ਜੀ ਤਲਵੰਡੀ ਦਾ ਕੋਈ ਨਹੀਂ ਮਿਲਿਆ ਚਾਰੇ ਹੀ ਮੋਗੇ ਦੇ ਹੈਗੇ ਬਾਕੀ ਜੇ ਕਿਸੇ ਦਾ ਰੋਲ ਆਂਦਾ ਤਾਂ ਵੀਲ ਟੇਕ ਐਕਸ਼ਨ ਆਨ ਕਿਹੜੀ ਫਾਸਿਲੀ ਲੋਕਲ ਸੀ ਜਾਂ 5 ਇਹਨਾਂ ਨੇ ਕੀ ਕੀਤਾ ਸੀ